पूरे देश भर में से पूरी उम्मीद जग गई है भी अधिक से अधिक संगठन हमारे साथ आ रहे हैं और दिल्ली आंदोलन अब सफल होगा।
तेरह फरवरी के किसानों के जो समस्या है, सरवन सिंह पंडेला द्वारा उठाया जा रहा है, हम लोग उसके साथ हैं और तेरह फरवरी को बिहार से भी दिल्ली के लिए कूच करें।
हमारे Punjab से सरवन सिंह पंदेला जी आए हुए हैं। वो हम लोग का उद्देश्य है तेरह फरवरी को ज्यादा से ज्यादा संख्या में Delhi के लिए कूच करेंगे और सरकार पर हमला करेंगे।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਕਿਸਾਨਾਂ ਵੱਲੋਂ ਦਿੱਲੀ ਅੰਦੋਲਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਤੇਰਾਂ ਫਰਵਰੀ ਨੂੰ ਉਹ ਦੁਬਾਰਾ ਦਿੱਲੀ ਵੱਲ ਨੂੰ ਕੂਚ ਕਰਨਗੇ ਤੇ ਦਿੱਲੀ ਵਿੱਚ ਵੱਡਾ ਅੰਦੋਲਨ ਕਰਨਗੇ। ਇਸ ਦੇ ਚੱਲਦੇ ਉਹਨਾਂ ਵੱਲੋਂ ਖਾਸ-ਖਾਸ ਮੰਗਾਂ ਰੱਖੀਆਂ ਗਈਆਂ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਐਮਐਸਪੀ ਤੇ ਕਈ ਹੋਰ ਮੰਗਾਂ ਤੇ ਫੈਸਲਾ ਨਹੀਂ ਹੋਇਆ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਨੇ ਕਾਲੇ ਕਾਨੂੰਨ ਰੱਦ ਤਾਂ ਕਰ ਦਿੱਤੇ, ਪਰ ਹਾਲੇ ਤੱਕ ਉਹਨਾਂ ਦੀਆਂ ਮੰਗਾਂ ਲਟਕ ਰਹੀਆਂ ਨੇ, ਜਿਸ ਦੇ ਚੱਲਦੇ ਕਿਸਾਨਾਂ ਵੱਲੋਂ ਤੇਰਾਂ ਫਰਵਰੀ ਦੇ ਵੱਡੇ ਅੰਦੋਲਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਵੱਖ-ਵੱਖ ਥਾਵਾਂ ਤੇ ਪਹੁੰਚ ਕੇ ਕਿਸਾਨਾਂ ਨੂੰ ਇਕੱਤਰ ਕਰ ਰਹੇ ਨੇ। ਇਸ ਦੇ ਚੱਲਦੇ ਉਹ ਬਿਹਾਰ ਤੇ ਯੂਪੀ ਪਹੁੰਚੇ ਨੇ, ਜਿੱਥੇ ਚੱਲਦੇ ਉਹਨਾਂ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਸਮਰਥਨ ਕਰਨ, ਜਿਸ ਦੇ ਚੱਲਦੇ ਉੱਥੋਂ ਦੇ ਕਿਸਾਨਾਂ ਵੱਲੋਂ ਵੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਸਮਰਥਨ ਕੀਤਾ ਗਿਆ ਹੈ ਤੇ ਦਿੱਲੀ ਕੂਚ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਜਾਣਗੇ ਤੇ ਦਿੱਲੀ ਵਿੱਚ ਵੱਡਾ ਅੰਦੋਲਨ ਕਰਨਗੇ।
ਅਸੀਂ ਅੱਜ ਸੀਤਾਪੁਰ ਯੂਪੀ ਦੇ ਵਿੱਚ ਭਿੰਦਰ ਸਿੰਘ ਜੀ ਸਿੱਧੂ, ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਦੇ ਪ੍ਰਧਾਨ ਨੇ, ਉਹਨਾਂ ਨੂੰ ਮਿਲੇ ਆ ਔਰ ਉਹ ਹੁਣ ਤੇਰਾਂ ਫਰਵਰੀ ਨੂੰ ਦਿੱਲੀ ਮੋਰਚੇ ਵਿੱਚ ਸਾਡੇ ਨਾਲ ਸ਼ਾਮਲ ਹੋਣਗੇ, ਸਾਡੇ ਮੋਰਚੇ ਵਿੱਚ ਸ਼ਾਮਲ ਹੋ ਗਏ ਨੇ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਦਿੱਲੀ ਦਾ ਅੰਦੋਲਨ ਹੋਰ ਵੱਡਾ ਹੋਊਗਾ।
ਬਸ ਸਾਰੀ ਹੀ ਜਥੇਬੰਦੀਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਛੋਟੀਆਂ ਵੱਡੀਆਂ ਜਿਹੜੀਆਂ ਵੀ ਜਥੇਬੰਦੀਆਂ ਨੇ, ਸਾਰੇ ਜਣੇ ਰਲ ਕੇ ਹਮਲਾ ਮਾਰੀਏ। ਜੋ ਪਹਿਲਾਂ ਸਾਡੇ ਨਾਲ ਇਹਨਾਂ ਸਰਕਾਰ ਨੇ ਕੀਤਾ ਔਰ ਸਾਡੀਆਂ ਗੱਲਾਂ ਮੰਗਾਂ ਨਹੀਂ ਮੰਨੀਆਂ, ਸਾਨੂੰ ਹੁਣ ਤੱਕ ਧੋਖੇ 'ਚ ਰੱਖਿਆ, ਹੁਣ ਹਿੰਮਤ ਕੀਤੀ ਹੈ ਪੰਧੇਰ ਸਾਹਿਬ ਨੇ, ਸਾਰੇ ਹੀ ਲੋਕਾਂ ਨੇ ਰਲ ਕੇ ਅਸੀਂ ਸਾਥ ਦੇਣਾ ਵਾ ਔਰ ਸਾਡੀ ਪੂਰੀ ਕੋਸ਼ਿਸ਼ ਆ ਅਸੀਂ ਸੀਤਾਪੁਰ ਤੋਂ ਵੱਧ ਤੋਂ ਵੱਧ ਸੰਗਠਨ ਨਾਲ ਜੋੜਾਂਗੇ ਔਰ ਕੋਸ਼ਿਸ਼ ਕਰਕੇ ਤੇਰਾਂ ਤਰੀਕ ਨੂੰ ਜਿਹੜੀ ਕੂਚ ਆ ਉਹਨੂੰ ਕਾਮਯਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ।
तेरह फरवरी को दिल्ली कूच का ऐलान किया गया है देश के दो बड़े फोरमों की ओर से। तो आज हम पटना बिहार में यहाँ पहुंचे हुए हैं, तो यहाँ के बहुत से अधिक संगठन हमारे साथ सहयोग कर रहे हैं, वो आपको खुद ही बताएंगे उन्होंने क्या कहना है।
मैं मनंजय कुमार, किसान संघर्ष समिति अध्यक्ष, और हम लोग भी इनके साथ हैं और हम लोग तेरह फरवरी को यहाँ से कूच करेंगे और पूरे शक्ति के साथ हम लोग दिल्ली भी चलेंगे और वहाँ पर पूरी लड़ाई के साथ लड़ेंगे।
अनिल कुमार सिंह, प्रदेश भारतीय किसान मजदूर विकास संगठन, मैं या हम अपने संगठन के साथ तेरह फरवरी को Delhi कूच करेंगे।
मैं राष्ट्रीय किसान संगठन अध्यक्ष बिहार मुख्तार आलम। हमारा तो संगठन इस आंदोलन में साथ है ही और बिहार से भी लोग बहुत साथ रहेंगे और आंदोलन में शरीक होंगे।
मेरा नाम रामचंद्र आजाद, प्रगतिशील किसान संघ बिहार का अध्यक्ष। और तेरह फरवरी के किसानों के जो समस्या है सरवन सिंह पंडेला द्वारा उठाया जा रहा है, हम लोग उसके साथ हैं और तेरह फरवरी को बिहार से भी Delhi के लिए कूच करें।
मेरा नाम चंद्रशेखर प्रसाद यादव, किसान मजदूर मोर्चा मगध बिहार के मैं संयोजक हूँ। हम लोग बिहार में आज पटना में एक बैठक किए हुए हैं सारे संगठनों के बीच। हमारे पंजाब से सरवन सिंह पंदेला जी आए हुए हैं। वो हम लोग का उद्देश्य है तेरह फरवरी को ज्यादा से ज्यादा संख्या में Delhi के लिए कूच करेंगे और सरकार पर हमला करेंगे।
हाँ, इस तरह से हमें पूरे देश भर में से पूरी उम्मीद जग गई है भी अधिक से अधिक संगठन हमारे साथ आ रहे हैं और Delhi अंदोलन अब सफल होगा।
ਕਿਸਾਨਾਂ ਦਾ ਕਹਿਣਾ ਹੈ ਕਿ Delhi ਸਰਕਾਰ ਵੱਲੋਂ ਕਿਸਾਨ ਅੰਦੋਲਨ ਨੂੰ ਚੁਕਾਉਣ ਲਈ ਕਾਲੇ ਕਾਨੂੰਨ ਰੱਦ ਤਾਂ ਕਰ ਦਿੱਤੇ, ਪਰ ਲੁਕੇ ਛਿਪੇ ਤਰੀਕੇ ਨਾਲ ਉਹ ਇਹਨਾਂ ਨੂੰ ਲਾਗੂ ਕਰ ਰਹੀ ਹੈ। ਉਹ ਵੱਖ-ਵੱਖ ਸਕੀਮਾਂ ਤਹਿਤ ਇਹਨਾਂ ਨੂੰ ਲਾਗੂ ਕਰਕੇ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਵੱਡੇ ਘਰਾਣਿਆਂ ਨੂੰ ਇੱਥੇ ਲਿਆਉਣਾ ਚਾਹੁੰਦੀ ਹੈ, ਜਿਸ ਦੇ ਚੱਲਦੇ ਕਿਸਾਨਾਂ ਵੱਲੋਂ ਤੇਰਾਂ ਫਰਵਰੀ ਨੂੰ ਦੁਬਾਰਾ Delhi ਵੱਲ ਵੱਡਾ ਅੰਦੋਲਨ ਕਰਨ ਦਾ ਐਲਾਨ ਕੀਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਸ ਤੇ ਕੀ ਕਰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।